ਲਿਆ ਕੇ ਨਿਕਲੂ, ਐ ਨਹੀਂ ਨਿਕਲਦਾ ਘਰੇ ਬੈਠੇ ਦਾ।
ਆਹ ਦੇਖੋ ਜੀ, 50 ਸਾਲਾਂ ਦਾ ਸਾਡੇ ਬਾਰਾਂ ਦੇ ਵਿੱਚ ਗੰਦ ਵੱਜਿਆ ਪਿਆ ਸੀਗਾ ਛੱਪੜ ਦਾ।
ਦਿਖਾ ਦੋ ਜੀ।
ਤੜਕੇ ਅਸੀਂ ਐਮਐਲਏ ਸਾਹਿਬ ਕੋਲੇ ਗਏ, ਮਾਸਟਰ ਕੋਲੇ, ਅਸੀਂ 10-12 ਬੰਦੇ ਗਏ ਸੀ ਤੇ ਉਹਨਾਂ ਨੇ ਸਾਨੂੰ ਮੋਟਰ ਦੇਤੀ।
ਹਾਂਜੀ।
ਵਧੀਆ ਨਵੀਂ ਲੈ ਕੇ ਦਿੱਤੀ ਆ ਮੋਟਰ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਆਹ ਗੱਟੇ ਭਰੀ ਜਾਂਦੇ ਆ। ਆਹ ਕਾਲਾ ਸਿੰਘ ਸਰਪੰਚ ਆ, ਮੇਰਾ ਬਾਈ ਦਰਵਿੰਦਰ ਸਿੰਘ ਆ, ਤੇ ਇਹਨਾਂ ਦੀ ਸਾਨੂੰ ਬਹੁਤ ਸਪੋਰਟ ਆ। ਇਹ ਵਿਚਾਰੇ ਤੜਕੇ ਦੇ ਫਿਰਦੇ ਨੇਗੇ। ਤੇ ਹੁਣ ਇੱਕ ਜੱਗਾ ਸਿੰਘ ਜੀ, ਤੁਹਾਨੂੰ ਉਹ ਵੀ ਦਿਖਾਉਣੇ ਆ, ਹਲਵਾਈ ਸਾਹਿਬ ਜੀ।
ਕਹਿੰਦਾ ਕੋਈ ਨਾ ਕੋਈ ਨਾ, ਮੈਂ ਵੀਡੀਓ ਬਣਾਉਣਾ।
ਤੇ ਇਹ ਜੱਗਾ ਸਿੰਘ ਹਲਵਾਈ ਆ ਜੀ, ਇਹਨਾਂ ਨੇ ਵੀ ਬਹੁਤ ਸਪੋਰਟ ਕਰੀ ਆ। ਤੇ ਬਾਕੀ ਸਾਰੇ ਅਸੀਂ ਨਗਰ ਦਾ ਹੀ ਧੰਨਵਾਦ ਕਰਦੇ ਆ। ਤੇ ਭਰਾਵੋ, ਮੋਟਰ ਲਿਆਂਦੀ ਪਈ ਆ, ਗੱਟੇ ਭਰੀ ਜਾਂਦੇ ਆ ਇੱਥੇ ਲਾ ਕੇ ਹੁਣ।
ਸਾਨੂੰ ਸਪੋਰਟ ਦਿਓ ਵੱਧ ਤੋਂ ਵੱਧ।
ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਦਿਓ। ਕੋਈ ਡਿੱਕਾ ਨਾ ਭਰਾਵੋ ਪਾਇਓ ਕੋਈ ਵੀ। ਨਗਰ ਦੇ ਵਿੱਚ ਹੁੰਦੀਆਂ ਗੱਲਾਂ ਇਹ ਤੇ ਨਿਕਲ ਜਾਣ ਦਿਓ ਗੰਦ, 50 ਸਾਲਾਂ ਦਾ ਖੜਾ ਇਹ। ਸਾਰੇ ਨਗਰ ਨੂੰ ਬੇਨਤੀ ਕਰਦੇ ਆ ਤੇ ਬਾਕੀ ਬੇਨਤੀ ਕਰਦੇ ਆ ਵੀ ਘਰ ਵਾਲਿਆਂ ਨੇ ਵੀ ਥੋੜਾ ਜਿਹਾ ਪਾਣੀ ਘੱਟ ਛੱਡਿਓ ਹੁਣ।
ਸੰਕੋਚ ਕਰੋ ਪਾਣੀ ਦਾ।
ਹਾਂ, ਪਾਣੀ ਦਾ।
ਤੇ ਨਾਲੇ ਕੋਈ ਕਾਗਜ਼ ਪੱਤਰ ਸਿੱਟਣ ਤੋਂ ਮਾੜਾ ਜਿਹਾ ਬਚਤ ਰੱਖਿਓ ਬਾਈ ਬਣੇ, ਚੰਗਾ।
ਕਾਗਜ਼ ਪੱਤਰ ਭਾਈ ਸਿੱਟਿਓ ਨਾ। ਆਹ ਦੇਖੋ ਭਾਈ ਮਾੜਾ ਜਿਹਾ, ਆਹ ਦੇਖੋ ਜੀ, ਮਾੜਾ ਜਿਹਾ ਦੇਖੋ, ਮਾੜਾ ਜਿਹਾ ਥੱਲਿਓ।
ਆਹ ਮੈਂ ਛੱਪੜ ਦਿਖਾਉਣਾ ਇਧਰੋਂ ਤੁਹਾਨੂੰ ਸਾਰਾ।
ਆਹ ਦੇਖੋ ਜੀ, ਇਸ ਤਰ੍ਹਾਂ ਹੁਣ
ਇਹ ਛੱਪੜ ਦੇ ਵਿੱਚ ਵੀ ਦਿਖਾਉਣਾ।
ਹਾਂ, ਤੇ ਆਹ ਛੱਪੜ ਦਾ ਹਾਲ ਦੇਖ ਲਓ ਜੀ, ਲਿਫਾਫੇ ਲਿਫਾਫੇ ਪੈਣਗੇ। ਤੇ ਇੱਧਰ ਜੀ ਆ ਗੁਰੂ ਘਰ ਆ, ਪਿੰਡ ਪੂਹਲੇ ਖੜਿਆ ਸੀ ਸ਼ਹੀਦਾਂ ਵਾਲਾ ਗੁਰੂ ਘਰ ਚ ਜੀ। ਤੇ ਇੱਧਰਲੇ ਪਾਸੇ ਵੀ ਬਹੁਤ ਵੱਡਾ ਛੱਪੜ ਆ ਜੀ। ਪਹਿਲਾਂ ਇਹਦਾ ਪਾਣੀ ਕੱਢ ਕੇ ਉਹਦੇ ਸਿੱਟਾਂਗੇ, ਉਹਦੇ ਵਿੱਚ ਪਾਈਪ ਪਾਏ ਵੀ ਆ, ਫਿਰ ਮੋਟਰ ਉੱਥੇ ਪੱਕੀ ਫਿੱਟ ਕਰਾਂਗੇ। ਤੇ ਸਾਰੇ ਨਗਰ ਨੂੰ ਬੇਨਤੀ ਆ ਭਾਈ, ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ ਜੇ ਕੋਈ ਡਿੱਕਾ ਪੈਣ ਲੱਗਿਆ। ਇੰਨਾ ਕਹਿੰਦੇ ਹੋਏ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।